ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੱਲ ਕਰ ਰਿਹਾ ਡੱਲੇਵਾਲ ਸਾਹਿਬ ਦੀ ਗ੍ਰਿਫਤਾਰੀ ਤੇ, ਔਰ ਮੈਂ ਬਿਆਨ ਸੁਣ ਕੇ ਹਟਿਆ ਡੀਆਈਜੀ ਸਾਹਿਬ ਦੇ। ਉਹਨਾਂ ਨੇ ਦੱਸਿਆ ਕਿ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਜਿਨ੍ਹਾਂ ਨੇ ਮਰਨ ਵਰਤ ਦਾ ਰੱਖਿਆ ਹੋਇਆ ਸੀਗਾ, ਸੱਦਾ ਦਿੱਤਾ ਹੋਇਆ ਸੀ, ਤੇ ਉਹਨਾਂ ਦੀ ਸਿਹਤ ਨੂੰ ਅਸੀਂ ਵੇਖਦੇ ਉਹਨਾਂ ਨੂੰ ਦਾਖਲ ਕਰਾਇਆ। ਉਹਨਾਂ ਨੇ ਹੋਰ ਬਹੁਤ ਸਾਰੀਆਂ ਗੱਲਾਂ ਦੱਸੀਆਂ। ਮੈਂ ਪਹਿਲਾਂ ਤਾਂ ਧੰਨਵਾਦ ਕਰਦਾ ਕਿ ਪ੍ਰਸ਼ਾਸਨ ਆਮ ਲੋਕਾਂ ਦੀ ਜਿਹੜਾ ਕਹਿ ਲਓ ਜਿਵੇਂ ਕਹਿ ਲਓ ਦੇਖਭਾਲ ਕਰਨੀ ਸ਼ੁਰੂ ਕਰਤੀ ਆ। ਪਰ ਜੇਕਰ ਦੇਖਭਾਲ ਦੀ ਗੱਲ ਕਰੀਏ ਤਾਂ ਤੁਸੀਂ ਇਹ ਕਿਹਾ ਕਿ ਉਹਨਾਂ ਦੀ ਜਿਹੜੀ ਉਮਰ ਆ ਉਹ ਬਜ਼ੁਰਗ ਹੋ ਚੁੱਕੇ ਆ, ਇਸ ਕਰਕੇ ਉਹਨਾਂ ਦੇ ਅਸੀਂ ਟੈਸਟ ਵਗੈਰਾ ਕਰਾ ਰਹੇ ਆ। ਤੇ ਜਦੋਂ ਜੀਰਾ ਫੈਕਟਰੀ ਚੱਲ ਰਹੀ ਸੀ, ਕੀ ਉਸ ਟਾਈਮ ਤੇ ਜਿਹੜੇ ਜਿਹੜੇ ਜਿਹੜਾ ਕਹਿ ਲਓ ਜਿੰਨੇ ਬਜ਼ੁਰਗ ਸੀਗੇ ਉਹਨਾਂ ਤੇ ਲਾਠੀ ਚਾਰਜ ਹੋਏ ਸੀ, ਕੀ ਗੱਲ ਉਹਨਾਂ ਦੀਆਂ ਸਫੇਦ ਮੁਸਲੀਆਂ ਖਾਧੀਆਂ ਸੀ ਜਾਂ ਉਹਨਾਂ ਨੇ ਕੋਈ ਰਾਜੇ ਮਹਾਰਾਜਿਆਂ ਵਾਲੀਆਂ ਜੜੀਆਂ ਬੂਟੀਆਂ ਖਾਧੀਆਂ ਸੀ ਕਿ ਵੀ ਉਹਨਾਂ ਤੇ ਜਿਹੜਾ ਕਹਿ ਲਓ ਕੋਈ ਉਹਨਾਂ ਦੀ ਐਕਸਰਸਾਈਜ਼ ਕਰਾ ਰਹੇ ਸੀ ਉਹਨਾਂ ਤੇ ਲਾਠੀ ਚਾਰਜ ਕਰਾ ਕੇ? ਜਦੋਂ ਅੱਥਰੂ ਗੈਸਾਂ ਸਿੱਟੀਆਂ ਜਾਂਦੀਆਂ ਜਾਂ ਜਦੋਂ ਜਦੋਂ ਮਜ਼ਦੂਰਾਂ ਨੇ ਧਰਨਾ ਲਾਇਆ ਸੀਗਾ ਇਹਦੀ ਭਗਵੰਤ ਮਾਨ ਦੀ ਕੋਠੀ ਅੱਗੇ, ਅੱਜ ਤੋਂ ਛੇ ਦੋ ਹਜ਼ਾਰ ਤੇਈ ਦੀ ਗੱਲ ਆ ਇਹ, ਜਦੋਂ ਉਹਦੇ ਤੇ ਸਿੱਟਿਆ ਗਿਆ, ਜਦੋਂ ਉਹਨਾਂ ਤੇ ਲਾਠੀ ਚਾਰਜ ਜਿਹੜਾ ਕਿ ਲਾਠੀਆਂ ਹੀ ਤੋੜੀਆਂ ਗਈਆਂ, ਉਹਨਾਂ ਬਜ਼ੁਰਗਾਂ ਤੇ ਲਾਠੀ ਚਾਰਜ ਕੀਤਾ ਗਿਆ, ਧੀਆਂ ਭੈਣਾਂ ਤੇ ਉਦੋਂ ਲਾਠੀ ਚਾਰਜ ਕੀਤਾ ਗਿਆ ਉਹਨਾਂ ਮਜ਼ਦੂਰਾਂ ਤੇ, ਉਸ ਟਾਈਮ ਤੇ ਪਰਵਾਹ ਕਿਉਂ ਨਹੀਂ ਆਈ? ਜੇਕਰ ਤੁਹਾਨੂੰ ਪਰਵਾਹ ਬਜ਼ੁਰਗਾਂ ਦੀ ਪੈ ਗਈ ਆ, ਜੇਕਰ ਤੁਹਾਨੂੰ ਹੁਣ ਪਰਵਾਹ ਪੈ ਗਈ ਆ, ਲੋਕਾਂ ਦੀ ਪਰਵਾਹ ਪੈ ਗਈ ਆ, ਤੇ ਅਕਸਰ ਹੀ ਜਿਹੜੇ ਬਜ਼ੁਰਗ ਲੋਕ ਆ ਉਹ ਤਾਂ ਭਾਈ ਸਾਹਿਬ ਬਹੁਤ ਬਿਮਾਰ ਪਏ ਆ ਕਈ ਪਿੰਡਾਂ ਦੇ ਵਿੱਚ, ਉਹਨਾਂ ਦੀ ਦੇਖਭਾਲ ਕਰੋ। ਜਿਹੜਾ ਕੋਈ ਗੱਲ ਪੰਜਾਬ ਦੀ ਕਰਦਾ ਜਾਂ ਮਜ਼ਦੂਰੀ ਦੀ ਕਰਦਾ ਜਾਂ ਜਿਹੜਾ ਕਹਿ ਲਓ ਕਿਸਾਨੀ ਦੀ ਗੱਲ ਕਰਦਾ, ਫਿਰ ਉਹਨਾਂ ਦੀ ਦੇਖਭਾਲ ਜੇਕਰ ਕਰਨੀ ਆ ਤਾਂ ਫਿਰ ਸਾਰੀ ਉਮਰ ਵਾਸਤੇ ਕਰਿਆ ਕਰੋ। ਜਦੋਂ ਕੋਈ ਮੰਗਾਂ ਮੰਗਦਾ ਉਸ ਟਾਈਮ ਤੇ ਤੁਸੀਂ ਪੂਰੀ ਨਾ ਕਰਿਆ ਕਰੋ। ਸਾਡੇ ਆ ਜਦੋਂ ਉਹਨਾਂ ਨੇ ਖਨੌਰੀ ਬਾਰਡਰ ਜਾਂ ਜਿਹੜੇ ਇੱਥੇ ਹੋਰ ਕਈ ਥਾਵਾਂ ਤੇ ਜਦੋਂ ਧਰਨਾ ਲੱਗਿਆ, ਜਦੋਂ ਦਿੱਲੀ ਵੱਲ ਜਾ ਰਹੇ ਸੀ, ਅੱਜ ਨੌ ਦਸ ਮਹੀਨੇ ਹੋ ਗਏ ਇਸ ਗੱਲ ਨੂੰ, ਉਹਨਾਂ ਟਾਈਮਾਂ ਤੇ ਬਜ਼ੁਰਗਾਂ ਦੇ ਨਾਲ ਜੋ ਹੋਇਆ, ਜ਼ਿਆਦਾਤਰ ਜਿਹੜੇ ਬਜ਼ੁਰਗ ਆ ਉਹ ਅੱਗੇ ਹੋ ਜਾਂਦੇ ਆ ਜਦੋਂ ਲਾਠੀ ਚਾਰਜ ਹੁੰਦੇ ਆ ਜਾਂ ਕੁਛ ਵੀ, ਉਸ ਟਾਈਮ ਤੇ ਨਾ ਤਾਂ ਪੁਲਿਸ ਵੇਖਦੀ ਆ, ਉਦੋਂ ਕੋਈ ਨਹੀਂ ਉਹਨਾਂ ਵੱਲ ਵੇਖਦਾ, ਉਦੋਂ ਤਾਂ ਲਾਠੀ ਹੱਥ ਦੇ ਵਿੱਚ ਹੁੰਦੀ ਆ, ਫੋਰਸਾਂ ਮੰਗਵਾਈਆਂ ਜਾਂਦੀਆਂ ਜਦੋਂ ਕੋਈ ਹੱਕ ਦੀ ਗੱਲ ਕਰਦਾ। ਜੇਕਰ ਤੁਹਾਨੂੰ ਲੋਕਾਂ ਦੀ ਪਰਵਾਹ ਪੈ ਚੁੱਕੀ ਆ ਤੇ ਫਿਰ ਇੰਨੀ ਕੁ ਬੇਨਤੀ ਕਰਦੇ ਆ ਕਿ ਹੁਣ ਗੱਲ ਤੇ ਪੱਕੇ ਰਹੋ ਜੇ।
ਕਿ ਜਿਹੜੇ ਆਮ ਲੋਕ ਆਪਦੇ ਹੱਕਾਂ ਦੀ ਗੱਲ ਕਰਨਗੇ, ਫਿਰ ਉਹਨਾਂ ਨੂੰ ਫੜਿਆ ਜੇ ਨਾ। ਹੁਣ ਜੇਕਰ ਬਜ਼ੁਰਗਾਂ ਦਾ ਫਿਕਰ ਪੈ ਗਿਆ ਤਾਂ ਜਿਹੜੇ ਪਾਣੀਆਂ ਦੀ ਗੱਲ ਹੋ ਰਹੀ ਆ, ਪਾਣੀਆਂ ਵਿੱਚ ਜ਼ਹਿਰ ਪਾਇਆ ਜਾ ਰਿਹਾ, ਉਹ ਜ਼ਹਿਰ ਵੀ ਬਜ਼ੁਰਗ ਪੀਂਦੇ ਆ। ਜੇਕਰ ਕਈ ਚੀਜ਼ਾਂ ਦੱਸੀਏ, ਕਈ ਬਜ਼ੁਰਗ ਉਂਝ ਹੀ ਮਰੇ ਪਏ ਆ, ਉਹਨਾਂ ਦੇ ਧੀਆਂ ਪੁੱਤ ਨਸ਼ੇ ਦੀ ਭੇਟ ਚੜ੍ਹ ਚੁੱਕੇ ਆ, ਉਸ ਟਾਈਮ ਤੇ ਵੀ ਤੁਹਾਡੀ ਡਿਊਟੀ ਬਣਦੀ ਆ, ਫਿਰ ਉਦੋਂ ਵੀ ਫਿਕਰ ਕਰ ਲਓ। ਅਸਲ ਵਿੱਚ ਤਾਂ ਗੱਲ ਇਹ ਆ ਕਿ ਜਦੋਂ ਕੋਈ ਵੀ ਪੰਜਾਬ ਦੇ ਵਾਸਤੇ ਗੱਲ ਕਰੂਗਾ, ਮਜ਼ਦੂਰੀ ਵਾਸਤੇ ਗੱਲ ਕਰੂਗਾ, ਜਿਹੜਾ ਮਜ਼ਦੂਰ ਆ ਉਹ ਗੱਲ ਕਰੂਗਾ, ਕਿਸਾਨ ਗੱਲ ਕਰੂਗਾ, ਬੇਰੁਜ਼ਗਾਰ ਗੱਲ ਕਰੂਗਾ, ਉਹ ਕੋਈ ਸੱਦਾ ਦੇਵੇ, ਉਸ ਟਾਈਮ ਤੇ ਤਾਂ ਕੋਈ ਨਹੀਂ ਪੁੱਛਦਾ ਭਾਈ ਵੀ ਹਾਂ ਦੱਸੋ ਕੀ ਦਿੱਕਤ ਆ। ਜਦੋਂ ਮੰਤਰੀ ਇਕੱਠ ਰੱਖਦੇ ਆ, ਕਈ ਬਜ਼ੁਰਗ ਜਿਹੜੇ ਡਿੱਗਦੇ ਢਹਿੰਦੇ ਜਾਂਦੇ ਆ, ਉਹਨਾਂ ਨੂੰ ਕਦੇ ਬਜ਼ੁਰਗਾਂ ਨੂੰ ਇਹ ਤੱਕ ਨਹੀਂ ਪੁੱਛਿਆ ਰੋਟੀ ਖਾਧੀ ਆ, ਘਰ ਕਿਵੇਂ ਚੱਲਦਾ, ਪੈਨਸ਼ਨ ਤੁਹਾਡੀ ਆਈ ਆ ਜਾਂ ਤੁਹਾਡੀ ਨਹੀਂ ਆਈ। ਕਈ ਬਜ਼ੁਰਗਾਂ ਨੂੰ ਸਰਕਾਰੀ ਦਫ਼ਤਰਾਂ ਦੇ ਵਿੱਚ ਧੱਕੇ ਖਾਂਦੇ ਆ, ਉਹਨਾਂ ਦੀ ਕੋਈ ਨਹੀਂ ਪੁੱਛਦਾ। ਆਹ ਫਾਜ਼ਿਲਕਾ ਡੀਸੀ ਦਫ਼ਤਰ ਦੇ ਵਿੱਚ ਮੈਂ ਇੱਕ ਦੋ ਵਾਰੀ ਗਿਆ ਸੀ, ਇੱਕ ਪੁੱਤ ਪਤਾ ਨਹੀਂ ਪੋਤੀ ਸੀ ਉਹਦੀ ਛੋਟੀ ਜੀ, ਤੇ ਇੱਕ ਮਾਤਾ ਜਿਹੜਾ ਉਹ ਵਾਕਰ ਆਉਂਦਾ ਉਹਦੇ ਤੇ ਤੁਰ ਕੇ ਆਏ ਸੀ। ਕੋਈ ਕਮਰੇ ਦੀ ਗੱਲਬਾਤ ਸੀ, ਉਹਨਾਂ ਨੂੰ ਬਾਰ ਵਿੱਚੋਂ ਹੀ ਮੋੜਤਾ ਸੀ। ਮੈਂ ਨਾਮ ਵੀ ਲੈ ਰਿਹਾ, ਇਹ ਗੱਲ ਸੱਚ ਆ। ਜੇ ਹੁਣ ਕਹਿਣ ਵੀ ਸਬੂਤ ਦਿਓ, ਸਬੂਤ ਇਹੀ ਆ ਕਿ ਉਦੋਂ ਉਸ ਟਾਈਮ ਤੇ ਮੇਰਾ ਲਾਇਸੈਂਸ ਬਣ ਰਿਹਾ ਸੀ ਅਸਲੇ ਦਾ, ਤੇ ਮੈਂ ਜਾ ਰਿਹਾ ਹੁੰਦਾ ਸੀ ਤੇ ਮੈਂ ਗੇੜੇ ਕੱਢਦਾ ਹੁੰਦਾ ਸੀ ਉਸ ਟਾਈਮ ਤੇ ਕਿ ਭਾਈ ਮੈਨੂੰ ਜ਼ਰੂਰਤ ਆ, ਮੈਨੂੰ ਜ਼ਰੂਰਤ ਆ, ਮੈਂ ਧਰਨਿਆਂ ਤੇ ਜਾਣਾ, ਮੈਨੂੰ ਜਿਹੜਾ ਕਰੋ ਹਨੇਰਾ ਹੋ ਜਾਂਦਾ। ਤੇ ਉਹ ਦੋ ਹਜ਼ਾਰ ਬਾਈ ਦੀ ਗੱਲ ਆ। ਤੇ ਮੈਂ ਗੱਲ ਕਹੂੰਗਾ ਕਿ ਉਹਨਾਂ ਬਜ਼ੁਰਗਾਂ ਦੀ ਜਦੋਂ ਥਾਣੇ ਕਚਹਿਰੀਆਂ 'ਚੋਂ ਧੱਕੇ ਵੱਜਦੇ ਆ, ਜਦੋਂ ਬਜ਼ੁਰਗ ਧਰਨੇ ਲਾਉਂਦੇ ਆ, ਉਹਨਾਂ ਦੀ ਤਾਂ ਕੋਈ ਨਹੀਂ ਸੁਣਦਾ। ਅਸਲ ਵਿੱਚ ਗੱਲ ਇਹ ਆ ਕਿ ਮੈਂ ਮਾਫੀ ਚਾਹੁੰਦਾ, ਪ੍ਰਸ਼ਾਸਨ ਇਸ ਗੱਲ ਦਾ ਗੁੱਸਾ ਨਾ ਕਰੇ। ਜਿਨ੍ਹਾਂ ਲੋਕਾਂ ਨੇ ਕ੍ਰਾਂਤੀ ਦੀ ਗੱਲ ਕੀਤੀ ਆ, ਜਿਨ੍ਹਾਂ ਲੋਕਾਂ ਨੇ ਪੰਜਾਬ ਦੀ ਗੱਲ ਕੀਤੀ ਆ, ਦੇਸ਼ ਦੀ ਗੱਲ ਕੀਤੀ ਆ, ਉਹਨਾਂ ਤੇ ਔਂਕੜਾਂ ਪਤਾ ਨਹੀਂ ਆਉਂਦੀਆਂ ਹੀ ਆਉਂਦੀਆਂ। ਹੋਰ ਤੁਸੀਂ ਤਾਂ ਉਹਨਾਂ ਨੂੰ ਇਹੀ ਕਿਹਾ ਕਿ ਅਸੀਂ ਦਾਖਲ ਕੀਤਾ ਉਹਨਾਂ ਦੀ ਸਿਹਤ ਤੰਦਰੁਸਤੀ ਵਾਸਤੇ, ਮਤਲਬ ਡਾਕਟਰਾਂ ਕੋਲੇ ਹੀ ਭੇਜਿਆ। ਤੇ ਪਰ ਇਹ ਵੀ ਤੁਹਾਡਾ ਧੰਨਵਾਦ ਆ। ਪਰ ਜਿਹੜੇ ਬੰਦੇ ਪੰਜਾਬ ਦੀ ਗੱਲ ਕਰਦੇ ਹੋਣ, ਛੇਤੀ ਉਹਨਾਂ ਤੇ ਵਿਪਤਾ ਨਹੀਂ ਆਉਂਦੀਆਂ। ਤੇ ਪਰ ਜਿਹੜਾ ਪ੍ਰਸ਼ਾਸਨ ਆ ਭਾਈ, ਇਹ ਪ੍ਰਸ਼ਾਸਨ ਵੀ ਕਦੇ ਆਪਦੇ ਕੋਲੋਂ ਨਹੀਂ ਉਹ ਕਰਦਾ। ਜੇਕਰ ਇਹਨਾਂ ਨੂੰ ਉਹਨਾਂ ਦੀ ਸਿਹਤ ਨਾਲ ਹੀ ਸੀ, ਜੇ ਬਜ਼ੁਰਗਾਂ ਦੀ ਸਿਹਤ ਨਾਲ ਹੀ ਸੀ, ਤਾਂ ਫਿਰ ਅੱਜ ਤੋਂ ਦਸ ਦਿਨ ਪਹਿਲਾਂ ਕਿਉਂ ਨਹੀਂ ਹੋਈ? ਜੇਕਰ ਸਿਹਤ ਨਾਲ ਹੀ ਸੀ ਤਾਂ ਜਦੋਂ ਅੱਥਰੂ ਗੈਸਾਂ ਸਿੱਟੀਆਂ ਗਈਆਂ ਉਸ ਟਾਈਮ ਤੇ ਕਿਉਂ ਨਹੀਂ? ਜੇਕਰ ਸਿਹਤ ਨਾਲ ਹੀ ਸੀ ਬਜ਼ੁਰਗਾਂ ਦੀ ਤਾਂ ਜਦੋਂ ਕਈ ਨੌਜਵਾਨਾਂ ਨੂੰ ਗੋਲੀ ਮਾਰ ਕੇ ਉਹਨਾਂ ਦੇ ਕਤਲ ਕੀਤੇ ਗਏ ਆ ਬਾਰਡਰਾਂ ਤੇ, ਉਸ ਟਾਈਮ ਤੇ ਕਿਸੇ ਨੇ ਪਰਵਾਹ ਕਿਉਂ ਨਹੀਂ ਕੀਤੀ? ਜੇਕਰ ਬਜ਼ੁਰਗਾਂ ਦੀ ਗੱਲ ਹੀ ਸੀ ਤਾਂ ਕਈ ਥਾਵਾਂ ਤੇ ਬਜ਼ੁਰਗਾਂ ਨੇ ਧਰਨੇ ਲਾਏ ਆ, ਉਸ ਟਾਈਮ ਤੇ ਕਿਉਂ ਨਹੀਂ ਕਿਸੇ ਨੇ ਪਰਵਾਹ ਕੀਤੀ? ਕਿਉਂਕਿ ਜੋ ਸਰਕਾਰ ਕਹੂਗੀ ਉਹ ਪ੍ਰਸ਼ਾਸਨ ਨੂੰ ਮੰਨਣਾ ਪੈਣਾ। ਇਹ ਰਾਜੇ ਮਹਾਰਾਜਿਆਂ ਤੋਂ ਚੱਲਦਾ ਆ ਰਿਹਾ ਕੰਮ। ਜਿਹੜੀਆਂ ਭਰਤੀਆਂ ਉਹ ਵੀ ਸਰਕਾਰ ਕੱਢਦੀ ਆ, ਤੇ ਜਦੋਂ ਰਾਜੇ ਮਹਾਰਾਜਿਆਂ ਵੇਲੇ ਭਰਤੀਆਂ ਸੀ ਉਹ ਵੀ ਰਾਜੇ ਕੱਢਦੇ ਸੀ, ਅੰਗਰੇਜ਼ਾਂ ਵੇਲੇ ਵੀ ਇਹੀ ਕੰਮ ਸੀ ਤੇ ਅੱਜ ਵੀ ਕੰਮ ਉਹੀ ਆ। ਤੁਹਾਨੂੰ ਜੋ ਸਰਕਾਰ ਕਹੂਗੀ ਤੁਸੀਂ ਉਹੀ ਕਰਨਾ। ਪ੍ਰਸ਼ਾਸਨ ਨੂੰ ਇਹ ਗੱਲ ਕਹਿ ਦਿੱਤੀ ਜਾਵੇ ਕਿ ਸਾਨੂੰ ਆਥਣ ਤੋਂ ਪਹਿਲਾਂ ਚਿੱਟਾ ਬੰਦ ਚਾਹੀਦਾ, ਪ੍ਰਸ਼ਾਸਨ ਦੋ ਘੰਟਿਆਂ 'ਚ ਕਰ ਦੂਗਾ। ਜੇ ਪ੍ਰਸ਼ਾਸਨ ਨੂੰ ਇਹ ਗੱਲ ਕਹੀ ਜਾਵੇ ਕਿ ਜੀ ਜਿਹੜਾ ਐ ਜਿਹੜਾ ਤੁਹਾਡੇ ਥਾਣੇ ਦੇ ਵਿੱਚ ਆਵੇ ਉਹਨਾਂ ਦੀ ਕਿਸੇ ਦੀ ਕੋਈ ਸਿਫਾਰਿਸ਼ ਨਹੀਂ ਮੰਨਣੀ, ਸੱਚ ਤੇ ਕੰਮ ਚੱਲਣਾ, ਫਿਰ ਵੀ ਕੰਮ ਸੈੱਟ ਹੋ ਸਕਦਾ। ਪ੍ਰਸ਼ਾਸਨ ਨੂੰ ਇਹ ਕਿਹਾ ਜਾਵੇ ਕਿ ਸੱਟਾ ਨਹੀਂ ਚੱਲਣਾ ਚਾਹੀਦਾ, ਤਾਂ ਵੀ ਹੋ ਸਕਦਾ। ਜਦੋਂ ਪ੍ਰਸ਼ਾਸਨ ਨੂੰ ਤਾਂ ਰਾਖੀਆਂ ਵਾਸਤੇ ਰੱਖ ਛੱਡਿਆ, ਮੈਂ ਮਾਫੀ ਚਾਹੁੰਦਾ ਜੇ ਗੱਲ ਗਲਤ ਲੱਗੇ, ਪਰ ਮੈਂ ਗੱਲ ਝੂਠ ਨਹੀਂ ਕਹਿੰਦਾ। ਜਦੋਂ ਕੋਈ ਚਿੱਟੇ ਵਾਲਾ ਫੜਾ ਦੇ ਉਦੋਂ ਛਡਾਉਣ ਵਾਲੇ ਪਹਿਲੋਂ ਪਹਿਲ ਹੁੰਦੇ ਆ, ਸਿਫਾਰਸ਼ਾਂ ਵਾਲੇ ਪਹਿਲੋਂ ਪਹਿਲ ਹੁੰਦੇ ਆ। ਦੂਸਰਾ ਨੰਬਰ ਕਿ ਜਦੋਂ ਧਰਨੇ ਲੱਗਣਗੇ ਤੇ ਉਹਨਾਂ ਨੂੰ ਫੋਨ ਜਾਂਦਾ ਹੱਕਾਂ ਦੀ ਲੜਾਈ ਲੜਨ ਵਾਸਤੇ, ਉਹਨਾਂ ਨੂੰ ਚੱਕਣ ਵਾਸਤੇ ਕਿਹਾ ਜਾਂਦਾ, ਉਹ ਚੱਕ ਲਿਆਉਂਦੇ ਆ। ਤੇ ਜਦੋਂ ਜਿਹੜੇ ਦੇਸ਼ ਨੂੰ ਖਰਾਬ ਕਰ ਰਹੇ ਆ, ਜਵਾਨੀ, ਕਿਸਾਨੀ, ਮਜ਼ਦੂਰਾਂ ਨੂੰ, ਦੁਕਾਨਦਾਰਾਂ ਨੂੰ ਖਰਾਬ ਕਰਨ ਵਾਲੇ, ਪੰਜਾਬ ਦੇ ਹਾਲਾਤ ਖਰਾਬ ਕਰਨ ਵਾਲੇ ਜਦੋਂ ਖੁੱਲੇ ਸ਼ਰੇਆਮ ਫਿਰਦੇ ਆ, ਇਹਦਾ ਮਤਲਬ ਇਹ ਆ ਕਿ ਕਿਸੇ ਨਾ ਕਿਸੇ ਸਿਫਾਰਸ਼ਾਂ ਤੇ ਉਹ ਬਾਹਰ ਫਿਰਦੇ ਆ। ਤੇ ਭਾਈ ਤੁਹਾਡੇ ਸਾਹਮਣੇ ਆ, ਜੋ ਸਰਕਾਰ ਕਹੂਗੀ ਉਹੀ ਹੋਣਾ। ਤੇ ਮੇਰੀ ਬੇਨਤੀ ਆ, ਜੇ ਸਰਕਾਰ ਫਿਕਰ ਕਰਨ ਲੱਗ ਗਈ ਆ ਬਜ਼ੁਰਗਾਂ ਦਾ, ਤਾਂ ਜਵਾਨੀ ਦਾ ਫਿਕਰ ਵੀ ਕਰੋ, ਪਾਣੀ ਦਾ ਫਿਕਰ ਵੀ ਕਰੋ, ਮਜ਼ਦੂਰਾਂ ਦਾ ਫਿਕਰ ਵੀ ਕਰੋ। ਜਦੋਂ ਕੋਈ ਧਰਨੇ ਲਾਉਂਦਾ ਮਜ਼ਦੂਰ ਆ ਕੇ ਟ੍ਰੇਨਾਂ ਰੋਕਦਾ, ਉਸ ਟਾਈਮ ਤੇ ਬਜ਼ੁਰਗਾਂ ਨੂੰ ਲਾਠੀ ਚਾਰਜਾਂ ਨਾਲ ਪਰੇ ਕੀਤਾ ਜਾਂਦਾ, ਉਦੋਂ ਤਾਂ ਤੁਹਾਡੇ ਵਿੱਚ ਦਇਆ ਨਾਮ ਦੀ ਕੋਈ ਚੀਜ਼ ਨਹੀਂ ਆਉਂਦੀ। ਹੁਣ ਤੁਹਾਡੇ ਵਿੱਚ ਦਇਆ ਪਤਾ ਨਹੀਂ ਕਿੱਥੋਂ ਆ ਗਈ ਆ। ਚਲੋ ਇਹ ਭਾਵੇਂ ਅਖੇ ਚਾਂਦ ਚਾਰ ਦਿਨ ਕੀ ਚਾਂਦਨੀ ਫਿਰ ਹਨੇਰੀ ਰਾਤ। ਇਹ ਜਿਹੜੀ ਦੋ ਦਿਨਾਂ ਦੀ ਚਾਂਦਨੀ ਰਾਤ ਆਈ ਆ ਤਾਂ ਲੋਕ ਵੇਖ ਲੈਣਗੇ ਤੇ ਲੋਕ ਵੇਖੀ ਜਾਂਦੇ ਆ। ਪਹਿਲਾਂ ਮੇਰੇ ਹਿਸਾਬ ਨਾਲ ਇਕੱਠ ਘੱਟ ਹੁੰਦਾ, ਹੁਣ ਇਕੱਠ ਦਸ ਗੁਣਾ ਜ਼ਿਆਦਾ ਹੋ ਜਾਣਾ। ਸਰਕਾਰ ਵੀ ਜੋ ਕੰਮ ਕਰਦੀ ਆ, ਜੋ ਇਹਨਾਂ ਨੂੰ ਸੀਆਈਡੀ ਰਿਪੋਰਟ ਮਿਲ ਜੇ ਵੀ ਹੁਣ ਤਾਂ ਕੰਮ ਆ ਹੋਣਾ, ਨਾਲ ਦੀ ਨਾਲੇ ਕੰਮ ਹੋਰ ਕਰਦੇ ਆ। ਵਾਕਈ ਇਹ ਲੱਲੂ ਕਰੇ ਕਵੱਲੀਆਂ ਤੇ ਰੱਬ ਸਿੱਧੀਆਂ ਪਾਵੇ। ਸਰਕਾਰ ਜਿਹੜੀ ਲੋਕ ਆ ਪੰਜਾਬ ਦੇ, ਇਹ ਤਾਂ ਸਿੱਧੇ ਚੱਲਦੇ ਆ ਤੇ ਰੱਬ ਸਿੱਧੀਆਂ, ਜਿਹੜਾ ਕਹਿੰਦਾ ਤਾਂ ਕਵੱਲੀਆਂ ਕਰਦੇ ਆ, ਰੱਬ ਸਿੱਧੀਆਂ ਪਾ ਦਿੰਦਾ। ਸਰਕਾਰ ਸ਼ੈਤਾਨ ਬਣਦੀ ਆ ਪਰ ਰੱਬ ਲੋਕਾਂ ਵੱਲ ਖੜ ਜਾਂਦਾ। ਤੇ ਜੇਕਰ ਭਾਈ ਸਾਹਿਬ ਮੈਂ ਕੋਈ ਗੱਲ ਗਲਤ ਕਹੀ ਹੋਵੇ, ਪ੍ਰਸ਼ਾਸਨ ਮੇਰੀ ਗੱਲ ਦਾ ਗੁੱਸਾ ਜ਼ਰੂਰ ਕਰੂਗਾ। ਭਰਾਵੋ, ਤੁਹਾਨੂੰ ਬੇਰੁਜ਼ਗਾਰ ਕੀਤਾ ਗਿਆ, ਪ੍ਰਸ਼ਾਸਨ ਉਹਨੂੰ ਬੇਰੁਜ਼ਗਾਰ ਕੀਤਾ ਗਿਆ। ਜੇਕਰ ਤੁਸੀਂ ਆਪਦੇ ਘਰੇ ਚੰਗੇ ਹੁੰਦੇ, ਰਾਜੇ ਮਹਾਰਾਜੇ ਹੁੰਦੇ, ਤਾਂ ਤੁਸੀਂ ਸਰਕਾਰ ਦਾ ਕਹਿਣਾ ਨਹੀਂ ਮੰਨਦੇ ਸੀ। ਜਿਹੜੇ ਲੋਕ ਅੱਜ ਬੇਰੁਜ਼ਗਾਰ ਫਿਰਦੇ ਆ, ਚਾਹੇ ਉਹ ਧਰਨੇ ਲਾ ਰਹੇ ਆ ਚਾਹੇ ਕੁਛ, ਜਦੋਂ ਉਹਨਾਂ ਨੂੰ ਰੁਜ਼ਗਾਰ ਮਿਲ ਗਿਆ ਉਹਨਾਂ ਨੇ ਸਰਕਾਰ ਦੇ ਉਲਟ ਨਹੀਂ ਜਾਣਾ। ਤੇ ਇਹੀ ਕੰਮ ਤੁਹਾਡਾ, ਤੁਹਾਨੂੰ ਤਨਖਾਹ ਨਾਲ ਪਿਆਰ ਆ, ਤੁਹਾਨੂੰ ਪਰਿਵਾਰ ਨਾਲ ਪਿਆਰ ਆ। ਉਹ ਲੋਕ ਗਏ ਜਿਨ੍ਹਾਂ ਨੂੰ ਦੇਸ਼ ਨਾਲ ਪਿਆਰ ਹੁੰਦਾ ਸੀ। ਬਹੁਤ ਚੰਗੇ ਲੋਕ ਬੈਠੇ ਆ ਪ੍ਰਸ਼ਾਸਨ ਦੇ ਵਿੱਚ ਜਿਹੜੇ ਦੇਸ਼ ਦੀ ਪਰਵਾਹ ਕਰਦੇ ਆ, ਲੋਕਾਂ ਦੀ ਪਰਵਾਹ ਕਰਦੇ ਆ, ਜਿਨ੍ਹਾਂ ਕਰਕੇ ਲੋਕ ਬੜੀ ਐਸ਼ ਆਰਾਮ ਦੀ ਜ਼ਿੰਦਗੀ ਜੀ ਰਹੇ। ਬੜੀ ਤਾਂ ਨਹੀਂ ਕਹਿ ਸਕਦੇ, ਐਵੇਂ ਮੈਂ ਤੁਹਾਨੂੰ ਇਹ ਤਾਂ ਚੱਲ ਜ਼ਿਆਦੇ ਹੋ ਗਿਆ ਸੀ, ਮੈਂ ਜ਼ਿਆਦੇ ਕਹਿ ਬੈਠਾ ਵੀ ਠੀਕ ਆ, ਮਾੜਾ ਮੋਟਾ ਜਿਵੇਂ ਕਹਿ ਲਓ ਨਾ ਵੀ ਸੌਂਦੇ ਸੌਂ ਲੈਂਦੇ ਆ, ਪਰ ਡਰ ਡਰ ਕੇ ਸੌਂਦੇ ਵੀ ਕਿਤੇ ਚੋਰੀ ਨਾ ਹੋ ਜਾਏ ਤੜਕੇ ਨੂੰ। ਤੇ ਪਰ ਜਿਹੜੇ ਚੰਗੇ ਬੈਠੇ ਉਹਨਾਂ ਦੀ ਭਾਈ ਕੋਈ ਸੁਣਦਾ ਵੀ ਨਹੀਂ ਤੇ ਉਹਨਾਂ ਦੀ ਕੋਈ ਚੱਲਣ ਵੀ ਨਹੀਂ ਦਿੰਦਾ, ਉਹਨਾਂ ਦੇ ਛੇਤੀ ਸਟਾਰ ਵੀ ਨਹੀਂ ਵੱਧਦੇ। ਬਾਈ ਜੀ ਤੁਹਾਡੀ ਮਜਬੂਰੀ ਆ, ਪਰ ਸੱਚ ਇਹ ਆ ਕਿ ਇਹ ਅੱਜ ਤੋਂ ਨਹੀਂ, ਰਾਜੇ ਮਹਾਰਾਜੇ ਨੇ ਜਦੋਂ ਆਪਦੀ ਪਰਜਾ ਦੇ ਵਿੱਚ ਭੁੱਖ ਪੈਦਾ ਕਰਦੇ ਸੀ, ਉਹਨਾਂ ਪਰਜਾਂ ਵਿੱਚੋਂ ਹੀ ਸਿਪਾਹੀ ਕੱਢੇ ਜਾਂਦੇ ਸੀ, ਸੈਨਾਪਤੀ ਕੱਢੇ ਜਾਂਦੇ ਸੀ। ਉਸੇ ਤਰ੍ਹਾਂ ਅੰਗਰੇਜ਼ਾਂ ਨੇ ਕੀਤਾ, ਉਸੇ ਤਰ੍ਹਾਂ ਅੱਜ ਮੰਤਰੀ ਕਰ ਰਹੇ ਆ। ਤੇ ਭਾਈ ਸਾਹਿਬ ਤੁਹਾਨੂੰ ਤਾਂ ਜੋ ਕਹਿਣਗੇ ਤੁਸੀਂ ਉਹ ਕਰਨਾ, ਪਰ ਪੰਜਾਬ ਵਾਸਤੇ, ਦੇਸ਼ ਵਾਸਤੇ ਥੋੜਾ ਜਿਹਾ ਸੋਚ ਲਓ। ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਆ। ਉਹ ਗੱਲ ਵੱਖਰੀ ਕਿ ਤੁਸੀਂ ਇਕੱਲਾ ਪਰਿਵਾਰ ਬਾਰੇ ਸੋਚਦੇ ਆ, ਅਸੀਂ ਕਹਿੰਦੇ ਆ ਲੋਕਾਂ ਬਾਰੇ ਸੋਚੋ। ਜੇਕਰ ਤੁਹਾਨੂੰ ਲੋਕਾਂ ਦੀ ਪਰਵਾਹ ਹੁੰਦੀ, ਜਿਵੇਂ ਤੁਸੀਂ ਕਹੀ ਜਾਂਦੇ ਆ ਸਾਨੂੰ ਬਜ਼ੁਰਗਾਂ ਦੀ ਪਰਵਾਹ, ਤੇ ਬਜ਼ੁਰਗ ਥਾਣੇ ਕਚਹਿਰੀਆਂ ਦੇ ਵਿੱਚ ਧੱਕੇ ਖਾਣ ਨਾ ਆਉਂਦੇ, ਉਹਨਾਂ ਦੀ ਸੁਣਵਾਈ ਹੁੰਦੀ। ਉਹ ਜੇਕਰ ਲੋਕਾਂ ਦੀ ਪਰਵਾਹ ਹੁੰਦੀ, ਸਰਕਾਰ ਨੂੰ ਪਰਵਾਹ ਹੁੰਦੀ, ਤੁਹਾਨੂੰ ਪਰਵਾਹ ਹੁੰਦੀ, ਤਾਂ ਜਿਹੜੇ ਡੀਸੀ ਦਫ਼ਤਰ, ਐਸਡੀਐਮ ਦਫ਼ਤਰ, ਐਸਐਸਪੀ ਦਫ਼ਤਰ, ਕੋਰਟਾਂ ਦੇ ਵਿੱਚ ਉਹ ਮੋਟਰਸਾਈਕਲ ਠੱਲਣ ਦੀ, ਕਈ ਬਜ਼ੁਰਗ ਕੰਮ ਜਾਂਦੇ ਆ, ਤਰੀਕਾਂ ਤੇ ਜਾਂਦੇ ਆ, ਮੋਟਰਸਾਈਕਲ ਠੱਲਦੇ ਆ, ਉਹਨਾਂ ਦੀ ਪਰਚੀ ਨਾ ਹੁੰਦੀ। ਬਾਕੀ ਜੇਕਰ ਕੋਈ ਗੱਲ ਗਲਤ ਹੋਵੇ ਤਾਂ ਭਾਈ ਜੀ ਨੇ ਕਹਿਣਾ ਗਲਤ ਕਹੀ ਜਾਵੇ, ਪਰ ਜੇਕਰ ਕਿਸੇ ਧਰਮ ਦੇ ਖਿਲਾਫ ਕਹੀ ਗਈ ਹੋਵੇ ਉਹਦੇ ਵਾਸਤੇ ਮੈਂ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।